ਉਹ ਦੇਖੋ ਤੁਸੀਂ ਕਿਸ ਤਰ੍ਹਾਂ ਸਾਡੇ ਕਿਸਾਨ ਜੱਚੇ ਆ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਨਾ, ਬਾਈ ਦੀਪ ਸਿੱਧੂ ਕਹਿੰਦਾ ਹੁੰਦਾ ਸੀ ਕਿ ਜਿੰਨੇ ਜੰਗ ਦੇ ਮੈਦਾਨ ਵਿੱਚ ਤਕੜੇ ਆ ਅਸੀਂ, ਓਨੀ ਟੇਬਲ ਤੇ ਤਕੜੇ ਆ। ਜੇ ਅੱਜ ਦਿੱਲੀ ਸੈਂਟਰ ਦੇ ਮੰਤਰੀ ਚੰਡੀਗੜ੍ਹ ਆ ਰਹੇ ਆ ਤਿੰਨ ਤਿੰਨ ਚਾਰ ਚਾਰ, ਇਸੇ ਕਰਕੇ ਆ ਰਹੇ ਆ ਕਿ ਅਸੀਂ ਜੰਗ ਦੇ ਮੈਦਾਨ 'ਚ ਤਕੜੇ ਆ। ਜੰਗ ਦਾ ਮੈਦਾਨ ਆਹਾ ਆਹਾ ਜਿੱਥੇ ਆ ਬੈਠੇ ਆ ਡਟੇ ਕਿਸਾਨ, ਆ ਯੋਧੇ, ਆ ਸਿਪਾਹੀ ਸਾਡੇ ਕਿਸਾਨ ਵੀਰ। ਆ ਦੇਖੋ ਵੱਡੀ ਖੂਬਸੂਰਤੀ ਇਹ ਵੇਖ ਰਹੇ ਆ, ਜੋ ਬਾਬੇ ਨਾਨਕ ਦਾ ਫਲਸਫਾ, ਲੰਗਰ ਵਾਲੀ ਜੋ ਪ੍ਰਥਾ ਵੀਹ ਰੁਪਈਆਂ ਵਾਲੀ, ਟੋਟਲ ਟਰਾਲੀਆਂ ਦੇ ਵਿੱਚ ਹਰ ਇੱਕ ਚੀਜ਼ ਵਾਧੂ ਹੈ। ਲੋਕ ਗੱਡੀਆਂ ਭਰੀ ਫਿਰਦੇ ਆ ਵੀ ਸਾਡੇ ਤੋਂ ਆਹ ਸਮਾਨ ਲੈ ਲਓ, ਆਹ ਸਮਾਨ ਲੈ ਲਓ, ਲੋੜੀਂਦਾ ਸਮਾਨ ਲੈ ਲਓ। ਸੰਗਤਾਂ ਕਹਿ ਰਹੀਆਂ ਸਾਡੇ ਕੋਲੇ ਵਾਧੂ ਹੈ, ਕੋਈ ਲੈ ਨਹੀਂ ਰਿਹਾ। ਪੇਸਟ ਪਏ ਨੇ, ਬੁਰਸ਼ ਪਏ ਆ, ਸਾਬਣਾਂ ਪਈਆਂ, ਤੇਲ ਪਏ ਆ, ਸ਼ੈਂਪੂ ਪਏ ਆ, ਖਾਣ ਦੇ ਪਦਾਰਥ ਪਏ ਆ, ਹਰ ਇੱਕ ਸੰਤੁਸ਼ਟ, ਕਿਸੇ ਗੱਲ ਦੀ ਤਕਲੀਫ ਕਿਉਂ? ਕਿਉਂਕਿ ਗੁਰੂ ਨਾਨਕ ਦੇਵ ਮਹਾਰਾਜ ਦਾ ਫਲਸਫਾ, ਸਿੱਖ ਕੌਮ ਦੇ ਸਿਧਾਂਤ ਹੈ, ਸਿਧਾਂਤ ਵੱਡਾ ਤਾਈਓ। ਪਰ ਉਹੀ ਗੱਲ ਕਿ ਆਪਾਂ ਜੰਗ ਦੇ ਮੈਦਾਨ 'ਚ ਤਕੜੇ ਆ ਤਾਂ ਟੇਬਲ ਤੇ ਵੀ ਤਕੜੇ ਆ। ਸੋ ਜੰਗ ਦਾ ਮੈਦਾਨ ਇਹ ਹੁਣ ਭਖਿਆ ਹੋਇਆ। ਆਪਾਂ ਵੱਡੀ ਗਿਣਤੀ 'ਚ ਪਾਰਟੀਬਾਜ਼ੀ, ਧੜੇਬਾਜ਼ੀ ਤੋਂ ਉੱਪਰ ਉੱਠ ਕੇ ਤੁਸੀਂ ਉਹ ਦੇਖੋ ਕਿਸ ਤਰ੍ਹਾਂ ਸੰਗਤਾਂ, ਬੀਬੀਆਂ ਪਹੁੰਚੀਆਂ, ਬੱਚੇ ਪਹੁੰਚੇ ਆ, ਸਾਰੇ ਪਹੁੰਚਦੇ ਆ। ਇਹ ਬੱਚਿਆਂ ਨੂੰ ਦਿਖਾ ਰਹੇ ਆ ਕਿਸਾਨੀ ਸੰਘਰਸ਼ ਚੱਲੇ ਆ ਜਦੋਂ ਦੇ, ਆਪਣੀ ਨੌਜਵਾਨ ਪੀੜ੍ਹੀ ਦੇ ਵਿੱਚ ਬਹੁਤ ਉਤਸ਼ਾਹ, ਕਿਸਾਨੀ ਪ੍ਰਤੀ ਸਤਿਕਾਰ, ਪਿਆਰ, ਮੋਹ ਵਧਿਆ, ਕਿਸਾਨੀ ਮਸ਼ੀਨਰੀ ਪ੍ਰਤੀ ਜੋ ਵਿਦੇਸ਼ਾਂ ਵੱਲ ਮੂੰਹ ਕਰ ਰਹੇ ਸੀ, ਉਧਰੋਂ ਵੀ ਇਹਨਾਂ ਨੂੰ ਇਹ ਹੋ ਰਿਹਾ। ਆਹ ਦੇਖੋ ਜੰਗ ਦੇ ਮੈਦਾਨ 'ਚ ਇੰਜੋਏ ਇੰਜੋਏ ਕਰ ਰਹੇ ਆ ਸਾਰੇ, ਪੂਰੀ ਖੁਸ਼ੀ ਸਾਂਝੀ ਕਰ ਰਹੇ ਆ। ਇਹ ਹੈ ਸਾਡੀ ਖੂਬਸੂਰਤੀ। ਇੱਕ ਪਾਸੇ ਗੋਲੇ ਆ ਰਹੇ ਆ, ਗੋਲੀਆਂ ਆ ਰਹੀਆਂ, ਅੱਥਰੂ ਗੈਸ ਆ ਰਿਹਾ, ਪਰ ਦੂਜੇ ਪਾਸੇ ਸਾਰੇ ਖੁਸ਼, ਸੰਤੁਸ਼ਟ। ਕਿਉਂ? ਆਨੰਦ 'ਚ, ਕਿਉਂਕਿ ਸਾਡਾ ਸਿਧਾਂਤ ਵੱਡਾ, ਸਾਨੂੰ ਗੁਰੂ ਸਾਹਿਬ ਦੇ ਕਰਕੇ ਦਿਖਾਇਆ ਗੁਰੂ ਸਾਹਿਬ ਨੇ ਸੰਘਰਸ਼। ਸਾਡਾ ਵਿਰਾਸਤ ਵੱਡੀ ਹੈ, ਸਾਡਾ ਵਿਰਸਾ ਵੱਡਾ, ਸਾਡਾ ਇਤਿਹਾਸ ਵੱਡਾ। ਸੋ ਇਸ ਕਰਕੇ ਆਪਾਂ ਪਾਰਟੀਬਾਜ਼ੀ, ਧੜੇਬਾਜ਼ੀ, ਜਥ ਸਭ ਉੱਪਰ ਉੱਠ ਕੇ ਵੱਡੀ ਗਿਣਤੀ ਦੇ ਵਿੱਚ ਆਪਾਂ ਬਾਰਡਰਾਂ ਤੇ ਪਹੁੰਚੀਏ, ਚਾਹੇ ਸਰਦੂਲਗੜ੍ਹ ਸਰਸੇ ਵਾਲਾ ਬਾਰਡਰ ਹੋਵੇ, ਜੋ ਵੀ ਦਿੱਲੀ ਨੂੰ ਰਸਤਾ ਜਾਂਦਾ, ਜਾਂ ਦੋ ਬਾਰਡਰਾਂ ਤੇ ਜਿੱਥੇ ਮੋਰਚਾ ਲੱਗਿਆ ਇੱਥੇ ਪਹੁੰਚੀਏ। ਕਹਿਣ ਦਾ ਭਾਵ ਇਹ ਆਵਾਜ਼ ਜਾਣੀ ਚਾਹੀਦੀ ਹੈ ਦਿੱਲੀ ਨੂੰ ਵੀ Punjab ਦਾ ਬੱਚਾ ਬੱਚਾ ਦਿੱਲੀ ਆ ਰਿਹਾ, ਦਿੱਲੀ ਵੱਲ ਆ ਰਿਹਾ, ਸੰਘਰਸ਼ ਵੱਲ ਆ ਰਿਹਾ, ਤਾਂ ਕਿ ਚੋਣ ਜਾਬਤਾ ਲਾਉਣ ਤੋਂ ਪਹਿਲਾਂ ਪਹਿਲਾਂ ਇਹ ਸਾਡੇ ਮਸਲੇ ਜੋ ਜਾਇਜ਼ ਮੰਗਾਂ, ਜੋ ਕਿਸਾਨੀਆਂ ਦਾ ਕਰਜ਼ਾ ਮਾਫ, ਐਮ ਐਸ ਪੀ, ਇਹ ਸਾਰਾ ਹੱਲ ਹੋ ਸਕੇ। ਸੋ ਹੋਊਗਾ, ਕਿਉਂਕਿ ਅਰਦਾਸ ਕਰਕੇ ਚੱਲੇ ਆ ਪੰਧੇਰ ਸਾਹਿਬ ਤੇ ਡੱਲੇਵਾਲ ਸਾਹਿਬ, ਸਰਜੀਤਪੁਰ ਸਾਰੇ। ਸੋ ਵਧਾਈ ਦੇ ਪਾਤਰ ਹੈ, ਧੰਨਵਾਦ। ਆਪਾਂ ਸਾਰੇ ਵੇਖ ਰਹੇ ਹਾਂ ਸੰਘਰਸ਼ ਦੇ ਵਿੱਚ ਹੋਰ ਵੀ। ਆਪਾਂ ਇੱਥੇ ਹੁਣ ਮੋਰਚੇ ਲਾ ਲਏ ਜੱਚ ਕੇ, ਇੱਥੇ ਹੀ ਰਹਿਣਾ। ਆਜੋ ਜੀ।